ਬੀਤੀ ਰਾਤ ਸ਼ਾਮ ਜ਼ਿਲ੍ਹਾ ਮੋਗਾ ਦੇ ਥਾਣਾ ਚੜਿੱਕ ਦੇ ਅਧੀਨ ਪੈਂਦੇ ਪਿੰਡ ਸਿੰਧਾਵਾਲਾ ਦੇ ਵਿੱਚ ਸੇਮ ਦੇ ਨਾਲੇ ਦੇ ਵਿੱਚ ਇੱਕ ਅਧਖੜ ਵਿਅਕਤੀ ਦੀ ਲਾਸ਼ ਮਿਲੀ ਹੈ, ਜਿਸ ਦੇ ਗਲੇ ਦੇ ਉੱਤੇ ਸਫੇਦ ਰੰਗ ਦੀ ਰੱਸੀ ਬੰਨੀ ਹੋਈ ਸੀ। ਉੱਥੇ ਪੁਲਿਸ ਨੇ ਅਣਪਛਾਤੇ ਲੋਕਾਂ ਦੇ ਖਿਲਾਫ ਧਾਰਾ ਤਿੰਨ ਸੌ ਦੋ ਦਾ ਮਾਮਲਾ ਦਰਜ ਕਰਕੇ ਲਾਸ਼ ਨੂੰ ਪੋਸਟਮਾਰਟਮ ਦੇ ਲਈ ਸਰਕਾਰੀ ਹਸਪਤਾਲ ਵਿਖੇ ਰਖਵਾ ਦਿੱਤਾ ਹੈ।
ਰਾਜਵਿੰਦਰ ਕੌਰ।
ਰਾਜਿੰਦਰ ਜੀ ਦੀ ਡੈਥ ਹੋਈ, ਤੁਹਾਡੇ ਕੀ ਲੱਗਦੇ ਆ?
ਮਾਸੀ ਦਾ ਬੇਟਾ ਜੀ।
ਕਿਵੇਂ ਘਟਨਾ ਹੋਈ ਸਾਰੀ, ਕੋਈ ਪਤਾ ਚੱਲ ਪਾਇਆ? ਕਿੱਥੋਂ ਆਏ ਸੀ, ਕੌਣ ਸੀ ਇਹ?
ਸਰ, ਮੇਰੀ ਮਾਸੀ ਦਾ ਮੁੰਡਾ ਇੰਗਲੈਂਡ ਚੋਂ ਆਇਆ ਸੀਗਾ ਤੇ ਮੇਰੀ ਮਾਸੀ ਦਾ ਮੁੰਡਾ ਜਿਹੜਾ ਦੁਬਈ 'ਚ, ਉਹਨੇ ਮੈਨੂੰ ਕਾਲ ਕੀਤੀ ਸੀਗੀ ਕਿ ਸੇਮਾ ਬਾਹਰੋਂ ਆਇਆ ਵਾ ਤੇ ਉਹਦੀ ਜ਼ਮੀਨ ਜਮੂਨ ਲਿਖਾਈ ਜਾਂਦੇ ਕੋਈ। ਮੈਂ ਉਹਨੂੰ ਕਿਹਾ ਮੈਨੂੰ ਨੰਬਰ ਦੇ ਜਿਹੜੇ ਜ਼ਮੀਨ ਲਿਖਾਉਂਦੇ ਆ। ਉਹਨੇ ਮੈਨੂੰ ਇੱਕ ਨੰਬਰ ਦਿੱਤਾ, ਮੈਂ ਉਹਨੂੰ ਕਾਲ ਕੀਤੀ, ਨੰਬਰਦਾਰ ਸੀਗਾ। ਉਹ ਕਹਿੰਦਾ ਮੈਂ ਨਹੀਂ ਜ਼ਮੀਨ ਲਈ ਗੀ, ਵੀ ਮੈਂ ਨੰਬਰ ਦੇ ਦਿੰਦਾ ਵਾ ਜਿਨ੍ਹਾਂ ਨੇ ਜ਼ਮੀਨ ਲਈ ਆ। ਫਿਰ ਮੈਂ ਉਹਨੂੰ ਕਾਲ ਕੀਤੀ, ਮੈਂ ਕਿਹਾ ਵੀਰੇ ਸੇਮਾ ਕਿੱਥੇ, ਤੁਸੀਂ ਜ਼ਮੀਨ ਲਿਖਾਈ ਜਾਂਦੇ ਆ? ਕਹਿੰਦਾ ਹਸਪੀਟਲ 'ਚ ਦਾਖਲ ਆ। ਮੈਂ ਕਿਹਾ ਕਿਹੜੇ? ਉਹਨਾਂ ਨੇ ਮੈਨੂੰ ਜਦੋਂ ਵੀ ਕੇ ਗੋਲ ਦਾ ਦੱਸਿਆ, ਮੈਂ ਮੈਡੀਸਿਟੀ 'ਚ ਜੋਬ ਕਰਦੀ ਸੀ, ਮੈਂ ਉੱਥੋਂ ਸ਼ਾਮ ਨੂੰ ਆਈ ਆ, ਵੀ ਕੇ ਗੋਲ ਦੇ ਹਸਪੀਟਲ ਉਹ ਪਿਆ ਸੀਗਾ। ਮੈਂ ਕਿਹਾ ਵੀਰੇ ਕੀ ਗੱਲ ਹੋ ਗਈ ਤੈਨੂੰ? ਆਂਹਦਾ ਮੇਰੇ ਪੈਰ 'ਤੇ ਕੱਚ ਵੱਜਿਆ, ਘਰ ਦੀ ਸਫਾਈ ਕਰਾਈ ਸੀ, ਆਂਹਦਾ ਮੈਂ ਆ ਕੇ ਤੇ ਮੇਰੇ ਸੱਟ ਲੱਗ ਗਈ ਤੇ ਮੈਨੂੰ ਆਂਹਦਾ ਦਾਖਲ ਕਰਾਇਆ ਵਾ ਉਹਨਾਂ ਨੇ। ਤੇ ਉਹ ਜਿਨ੍ਹਾਂ ਨੇ ਦਾਖਲ ਕਰਾਇਆ ਸੀ, ਮੈਂ ਉਹਨੂੰ ਕਾਲ ਕੀਤੀ, ਮੈਂ ਕਿਹਾ ਵੀਰੇ ਮੈਂ ਆਉਣਾ ਹਸਪੀਟਲ, ਤੁਸੀਂ ਆਓਗੇ? ਕਹਿੰਦੇ ਹਾਂ। ਸ਼ਾਮ ਨੂੰ ਉਹ ਵੀ ਆਇਆ ਮੁੰਡਾ। ਚੱਲ ਮੈਂ ਪਤਾ ਲੈ ਕੇ ਵਾਪਸ ਚਲੀ ਗਈ। ਤਿੰਨ ਚਾਰ ਦਿਨ ਹੋ ਗਏ ਆ, ਪੰਜ ਦਿਨ ਦੀ ਗੱਲ ਆ, ਮੈਂ ਉਹਦੇ ਹਸਪੀਟਲ ਆਈ ਆ। ਉਹ ਵਧੀਆ ਤੁਰ ਕੇ ਡਾਕਟਰ ਕੋਲੇ ਬੈਠਾ, ਪੈਰ 'ਤੇ ਪੱਟੀ ਕੀਤੀ ਸੀ ਉਹਦੇ ਤੇ ਡਾਕਟਰ ਨਾਲ ਗੱਲ ਕਰੀ ਜਾਂਦਾ। ਫਿਰ ਮੇਰੇ ਨਾਲ ਗਿਆ ਉੱਠ ਕੇ, ਮੈਨੂੰ ਕਹਿੰਦਾ ਡਾਕਟਰ ਕਹਿੰਦਾ ਸੋਮਵਾਰ ਛੁੱਟੀ ਦੇ ਦੂੰਗਾ। ਫਿਰ ਮੈਂ ਉਹ ਮੁੰਡੇ ਨੂੰ ਕਾਲ ਕੀਤੀ ਜਿਨ੍ਹਾਂ ਨੇ ਜ਼ਮੀਨ ਲਿਖਾਈ ਆ। ਮੈਂ ਕਿਹਾ ਵੀਰੇ ਜਿੱਦਾਂ ਛੁੱਟੀ ਮਿਲੀ ਨਾ ਤੇ ਮੈਨੂੰ ਤੁਸੀਂ ਕਾਲ ਕਰਿਓ, ਮੈਂ ਆਉਣਾ ਵਾ ਇੱਥੇ। ਤੇ ਉਹਨਾਂ ਨੇ ਮੈਨੂੰ ਕੁਛ ਨਹੀਂ ਦੱਸਿਆ ਕਿਸ ਦਿਨ ਛੁੱਟੀ ਮਿਲੀ, ਕਿਸ ਦਿਨ ਨਹੀਂ। ਮੈਂ ਅੱਜ ਸੁਬਾਹ ਅਖਬਾਰ 'ਤੇ ਐਡ ਪੜ੍ਹੀ, ਜਦੋਂ ਐਡਰੈਸ ਪੜ੍ਹਿਆ ਤੇ ਮੈਂ ਕਿਹਾ ਇਹ ਤਾਂ ਮਾਸੀ ਦੇ ਮੁੰਡੇ ਦਾ ਨਾਮ ਆ। ਮੈਂ ਮਾਮੇ ਨੂੰ ਫੋਨ ਲਾਇਆ, ਉਹਨਾਂ ਨੇ ਮੈਨੂੰ ਦੱਸਿਆ ਵੀ ਖਬਰ ਹੀ ਅਸੀਂ ਪੜ੍ਹੀ ਆ।
ਤੇ ਕਿਵੇਂ ਡੈੱਡ ਬੋਡੀ ਮਿਲੀ, ਕਿਸ ਹਾਲਤ 'ਚ ਮਿਲੀ ਡੈੱਡ ਬੋਡੀ?
ਡੈੱਡ ਬੋਡੀ ਸਰ ਉਹਦੇ ਗਲੇ 'ਚ ਰੱਸੀ ਪਾ ਕੇ ਫਾਹਾ ਦੇ ਕੇ ਉਹਦਾ ਕਤਲ ਕੀਤਾ ਵਾ। ਮੈਂ ਇਹ ਚਾਹੁੰਦੀ ਆ ਵੀ ਜੋ ਜਿਨ੍ਹਾਂ ਨੇ
ਕੌਣ ਬੰਦੇ ਸੀ, ਤੁਹਾਨੂੰ ਸ਼ੱਕ ਪੈਂਦਾ ਕਿਸੇ ਤੇ, ਕਿਹੜੇ ਕਤਲ ਕੀਤਾ ਜੀ?
ਮੈਨੂੰ ਸ਼ੱਕ ਉਹਨਾਂ ਤੇ ਹੀ ਆ ਜਿਹੜੇ ਬੰਦਿਆਂ ਨੇ ਮੈਨੂੰ ਦੱਸਿਆ ਨਹੀਂਗਾ ਵੀ ਅੱਜ ਇਹਨੂੰ ਛੁੱਟੀ ਮਿਲ ਰਹੀ, ਜਿਨ੍ਹਾਂ ਨੇ ਇਹਦੀ ਜ਼ਮੀਨ ਲਿਖਾਈ ਆ।
ਕਿੰਨੀ ਦੇਰ ਪਹਿਲਾਂ ਇੰਗਲੈਂਡ ਤੋਂ ਆਏ ਸੀ ਵਾਪਸੀ?
ਇਹ ਇਹਨਾਂ ਦੋ ਹਜ਼ਾਰ ਨੌ ਚ ਗਏ ਸੀ ਪਹਿਲਾਂ, ਦੋ ਹਜ਼ਾਰ ਨੌ ਦੇ ਗਏ ਵੇ ਤੇ ਹੁਣ ਵਾਪਸ ਆਏ ਸੀ ਦੋ ਤਿੰਨ ਮਹੀਨੇ।
ਇਹ ਕਬੱਡੀ ਵੀ ਖੇਡਦੇ ਰਹੇ ਆ?
ਹਾਂਜੀ, ਕਬੱਡੀ ਖੇਡਦੇ ਰਹੇ ਸੀ। ਪੁਲਿਸ ਮਿਲਟਰੀ ਆ, ਪੁਲਿਸ ਦੇ ਵਿੱਚ ਵੀ, ਇਹ ਫੌਜ ਦੇ ਵਿੱਚ ਵੀ ਰਹੇ ਆ। ਉਸ ਤੋਂ ਬਾਅਦ ਇਹ ਹਰਜੀਤ ਬਾਜੇਖਾਨੇ ਉਹਨਾਂ ਨਾਲ ਕਬੱਡੀ ਵੀ ਖੇਡਦੇ ਰਹੇ ਆ। ਜਦੋਂ ਉਹਨਾਂ ਦੀ ਡੈਥ ਹੋਈ ਸੀ ਹਰਜੀਤ ਉਹਨਾਂ ਦੀ, ਬਾਜੇਖਾਨਿਆਂ ਦੀ, ਉਹਨਾਂ ਉਸ ਤੋਂ ਬਾਅਦ ਇਹ ਗਿਆ ਵਾ।
ਹੁਣ ਤੁਹਾਡੀ ਕੀ ਮੰਗ, ਕੀ ਹੋਣਾ ਚਾਹੀਦਾ ਹੈ?
ਸਾਡੀ ਮੰਗ ਇਹ ਹੀ ਆ ਵੀ ਜਿਨ੍ਹਾਂ ਨੇ ਇਹਦਾ ਕਤਲ ਕੀਤਾ ਵਾ, ਉਹ ਜਲਦੀ ਤੋਂ ਜਲਦੀ ਫੜੇ ਜਾਣ, ਇਨਸਾਫ ਦਿਵਾਇਆ ਜਾਵੇ। ਬਾਕੀ ਕਤਲ ਉਹਨਾਂ ਦਾ ਹੀ ਆ ਜਿਨ੍ਹਾਂ ਨੇ ਮੈਨੂੰ ਦੱਸਿਆ ਨੀ ਗਾ ਕੀਤਾ ਵਾ ਵੀ ਅੱਜ ਉਹਨੂੰ ਛੁੱਟੀ ਮਿਲੀ ਆ, ਤੁਸੀਂ ਆ ਜਾਓ ਹਸਪੀਟਲ।
ਨਾਮ ਤੁਹਾਡਾ?
ਬਲਦੇਵ ਸਿੰਘ ਜੀ,
ਸਰਦਾਰ ਬਲਦੇਵ ਸਿੰਘ, ਕਿਹੜੇ ਪਿੰਡ ਦੇ ਸਰਪੰਚ ਹੋ ਤੁਸੀਂ?
ਸਾਬਕਾ ਸਰਪੰਚ ਘੱਲ ਕਲਾਂ ਸਰਦਾਰ ਬਲਦੇਵ ਸਿੰਘ।
ਜੀ ਡੈਥ ਹੋਈ ਹੈ, ਮੁੰਡੇ ਦੀ ਡੈੱਡ ਬੋਡੀ ਮਿਲੀ ਹੈ, ਕੌਣ ਸੀ ਇਹ, ਕੀ ਨਾਮ ਇਹਨਾਂ ਦਾ?
ਇਹ ਸੁਖਦੇਵ ਸਿੰਘ ਸੇਮਾ,
ਸਰ, ਕਿੱਥੋਂ ਆਏ ਸੀ ਤੇ ਕੌਣ ਸੀ ਇਹ?
ਇਹ ਘੱਲ ਕਲਾਂ ਦਾ ਜੰਪਲ ਸੀ ਜੀ। ਪਹਿਲਾਂ ਇਹ ਬੀ ਬਾਰਡਰ ਸਿਕਿਉਰਿਟੀ ਫੋਰਸ ਸੀਗਾ, ਇਹ ਨੌਕਰੀ ਛੱਡਿਆ ਸੀ। ਫਿਰ ਇਹ ਕਬੱਡੀ ਵਾਲਿਆਂ ਨਾਲ, ਹਰਜੀਤ ਬਾਜੇਖਾਨੇ ਵਾਲੇ ਨਾਲ ਮੇਲ ਮਿਲਾਪ ਹੋ ਗਿਆ। ਫਿਰ ਇਹ ਇੰਗਲੈਂਡ ਚਲਾ ਗਿਆ ਜੀ ਖੇਡਣ ਦੇ ਜਰੀਏ। ਉੱਥੇ ਜਾ ਕੇ ਇਹਨੇ ਮੈਰਿਜ ਕਰਾ ਕੇ ਪੱਕਾ ਹੋ ਗਏ। ਫਿਰ ਉਹਦੀ ਉੱਥੇ ਡਾਈਵੋਰਸ ਹੋ ਗਿਆ। ਫਿਰ ਵੀਹ ਪੱਚੀ ਸਾਲ ਤੋਂ ਉੱਥੇ ਸੀ। ਫਿਰ ਉਹ ਜਨਾਨੀ ਨਾਲ ਤਲਕਾ ਤੇ ਠੀਕ ਨਹੀਂ ਸੀ, ਡਾਈਵੋਰਸ ਹੋ ਗਿਆ। ਫਿਰ ਇਹ ਕਾਫੀ ਚਿਰ ਉੱਥੇ ਹੀ ਇੰਗਲੈਂਡ 'ਚ ਹੀ ਰਿਹਾ। ਦੋ ਤਿੰਨ ਮਹੀਨੇ ਤੋਂ ਹੁਣ ਆਇਆ ਹੋਇਆ ਸੀ।
ਹੁਣ ਕਿਸ ਹਾਲਾਤ 'ਚ ਡੈੱਡ ਬੋਡੀ ਮਿਲੀ ਇਹਨਾਂ ਦੀ?
ਹੁਣ ਇਹ ਸੀ ਜੀ ਵੀ ਇਹਦੀ ਗਲ ਦੇ ਵਿੱਚ ਰੱਸੀ ਪਾਈ ਵੀ ਸੀ ਤੇ ਸਿੰਘਾਂ ਦੀ ਜ਼ਮੀਨ ਹਾਂ ਸੇਮ ਦੇ ਉੱਤੇ ਮੋਟਰ ਤੇ ਲਾਸ਼ ਮਿਲੀ ਹੈ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਕਤਲ ਦਾ ਪਰਚਾ ਦਰਜ ਹੋ ਗਿਆ ਹੈਗਾ, ਤਫਤੀਸ਼ ਜਾਰੀ ਹੈ।
ਮਾਮਲਾ ਉਹਦਾ ਅਮ, ਜਿਹੜਾ ਸਾਹਮਣੇ ਗੱਲ ਆਈ ਹੈ ਵੀ ਉਹਨੂੰ ਕੋਈ ਮਰਡਰ ਕੇਸ ਲੱਗਦਾ ਹੈ।
ਕਿਸ ਹਾਲਾਤ ਵਿੱਚ ਮਿਲੀ ਸੀ ਤੇ ਕੌਣ ਬੰਦਾ ਸੀ, ਕੀ ਨਾਮ ਸੀ, ਕਿੱਥੋਂ ਰਹਿਣ ਵਾਲਾ ਸੀ,
ਨਾਮ ਉਹਦਾ ਕਲੀਅਰ ਹੋਇਆ ਵੀ ਸੁਖਦੇਵ ਸਿੰਘ ਜੀ ਸੇਮਾ, ਪੁੱਤਰ ਗੁਰਚਰਨ ਸਿੰਘ, ਵਾਸੀ ਘੱਲ ਕਲਾਂ।
ਕਿੱਥੋਂ ਆਏ ਸੀ ਇਹ, ਕੌਣ ਸੀ ਬੰਦੇ, ਕੁਛ
ਇਹਦਾ ਪਰ ਪਤਾ ਲੱਗਾ ਹੈ ਵੀ ਇਹ ਕੋਈ ਬਾਹਰੋਂ ਡਿਪਿਊਟ ਹੋ ਕੇ ਆਇਆ ਬਾਹਰੋਂ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ।
ਕੁਝ ਪਰਿਵਾਰਕ ਮੈਂਬਰ ਕਹਿੰਦੇ ਵੀ ਇਹ ਬਹੁਤ ਪੁਰਾਣਾ ਕਬੱਡੀ ਦਾ ਖਿਡਾਰੀ ਵੀ ਸੀਗਾ ਜੀ।
ਸਾਡੇ ਕੋਲ ਗੱਲ ਸਾਹਮਣੇ ਨਹੀਂ ਆਈ, ਕੋਈ ਪੁਰਾਣਾ ਹੋ ਸਕਦਾ ਹੋਵੇ, ਪਰ ਸਾਡੇ ਕੋਲ ਕੋਈ ਔਨ ਰਿਕਾਰਡ ਨਹੀਂ ਆਈ ਵੀ ਇਹ ਖਿਡਾਰੀ ਸੀ ਪੁਰਾਣਾ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਤਫਤੀਸ਼ ਕਰਕੇ ਜਿਹੜੇ ਦੋਸ਼ੀਆਂ ਨੂੰ ਭਾਲ ਕੀਤੀ ਜਾ ਰਹੀ
ਕਿਸ ਤਰ੍ਹਾਂ ਦੀ ਮਾਮਲਾ ਦਰਜ ਕੀਤਾ ਗਿਆ?
ਜੀ।
ਕੋਈ ਮਾਮਲਾ ਦਰਜ ਕੀਤਾ ਗਿਆ?
ਮੁਕੱਦਮਾ ਦਰਜ ਕੀਤਾ ਗਿਆ ਜੀ ਤਿੰਨ ਸੌ ਦੋ ਧਾਰਾ ਤੇ,
ਕਿਸ ਤਰ੍ਹਾਂ?
ਕਿੰਨੇ ਬੰਦੇ ਦੇ ਖਿਲਾਫ ਕੀਤਾ ਜੀ?
ਨਾਮਲੂਮ ਵਿਅਕਤੀ।
ਮੋਗਾ ਤੋਂ ਹਰਪਾਲ ਸਿੰਘ ਦੀ ਰਿਪੋਰਟ।